ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਸੀ ਬਖਥੋਰਨ, ਜਿਹੜਾ ਕਿ ਇੱਕ ਬੇਰੀ ਫਲ ਹੁੰਦਾ ਹੈ ਅਤੇ ਇਹ ਬੇਰੀ ਫਲ ਜੋ ਹੈ ਆਮ ਤੌਰ ਦੇ ਉੱਤੇ ਲੱਦਾਖ ਸਾਈਡ ਵੱਲ ਹਿਮਾਚਲ ਦੇ ਵਿੱਚ ਹੁੰਦਾ ਹੈ ਅਤੇ ਇਹ ਜਿਹੜਾ ਫਲ ਹੈ, ਇਹ ਸਿਰ ਤੋਂ ਲੈ ਕੇ ਪੈਰ ਤੱਕ ਹਰ ਬਿਮਾਰੀ ਨੂੰ ਠੀਕ ਕਰਦਾ ਹੈ। ਇਸ ਦੇ ਕਿੰਨੇ ਗੁਣ ਹਨ, ਇਹ ਮੈਂ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸੀ ਬਖਥੋਰਨ ਆਮ ਤੌਰ ਦੇ ਉੱਤੇ ਇਹ ਪੀਲੇ ਰੰਗ ਦਾ ਹੁੰਦਾ ਹੈ ਤੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਸਿਰਫ ਇਸ ਦਾ ਇੱਕ ਜੂਸ, ਜਿਹੜਾ ਜੂਸ ਪੀਣਾ ਹੈ, ਉਹ ਇੱਕ ਚਮਚਾ ਹੀ ਜਿਹੜਾ ਹੈ, ਉਸ ਨਾਲ ਤੁਹਾਡਾ ਮਸਲਾ ਜਿਹੜਾ ਹੱਲ ਹੋ ਸਕਦਾ ਹੈ। ਲੇਕਿਨ ਇਹ ਪੀਣਾ ਜ਼ਿਆਦਾਤਰ ਮਹੀਨਾ 2 ਮਹੀਨੇ ਪੀਣਾ ਹੈ। ਬਾਕੀ ਹਿਮਾਚਲ ਦੇ ਵਿੱਚ ਇਸ ਨੂੰ ਬਹੁਤ ਹੀ ਪਵਿੱਤਰ ਫਲ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਇਸ ਨੂੰ ਚਮਤਕਾਰੀ ਫਲ ਵੀ ਕਹਿੰਦੇ ਹਨ। ਇਸ ਦੀ ਵਰਤੋਂ ਇਸ ਦੇ ਜੂਸ ਦੇ ਇੱਕ ਚਮਚ ਇੱਕ ਗਲਾਸ ਵਿੱਚ ਪਾ ਕੇ, ਚਾਹੇ ਚੀਨੀ ਪਾ ਲਓ ਤੇ ਚਾਹੇ ਤੁਸੀਂ ਸ਼ਹਿਦ ਪਾ ਲਓ, ਤੁਸੀਂ ਇਸ ਦੇ ਵਿੱਚ ਕੁਛ ਵੀ ਪਾ ਸਕਦੇ ਹੋ। ਤੇ ਉਸ ਤੋਂ ਇਲਾਵਾ ਪਾਉਣ ਤੋਂ ਬਾਅਦ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਅਗਰ ਇਹ ਲਗਾਤਾਰ 3 ਮਹੀਨੇ ਤੁਸੀਂ ਇਸ ਦਾ ਜੂਸ ਪੀ ਲੋਗੇ, ਤੁਸੀਂ ਦੁਬਾਰਾ ਜਵਾਨੀ ਦੇ ਵਿੱਚ ਆ ਜਾਓਗੇ। ਬਾਕੀ ਅਗਰ ਜੂਸ ਪੀਂਦੇ ਹੋ ਤਾਂ ਤੁਸੀਂ 1 ਘੰਟਾ ਕੁਛ ਨਹੀਂ ਲੈਣਾ। ਅਗਰ ਇਹ 20-25 ਸਾਲ ਦੀ ਉਮਰ ਦੇ ਵਿੱਚ ਹੀ ਇਸ ਨੂੰ ਸ਼ੁਰੂ ਕੀਤਾ ਜਾਏ ਤਾਂ ਤੁਸੀਂ ਕਦੇ ਵੀ ਬੁੱਢੇ ਨਹੀਂ ਹੋਵੋਗੇ। ਅਗਰ ਤੁਹਾਡੇ ਵਾਲ ਝੜਦੇ ਆ, ਵਾਲ ਛੋਟੇ ਆ, ਇਹਦਾ ਸੇਵਨ ਕਰੋ। ਅਗਰ ਜੇ ਤੁਹਾਡੇ ਸਿਰ ਦਰਦ ਹੁੰਦੀ ਹੈ ਤਾਂ ਵੀ ਇਸਦਾ ਸੇਵਨ ਕਰੋ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ ਤੇ ਜੇ ਉਹ ਚਾਹਣ ਤੇ ਮਿੱਠਾ ਨਾ ਵੀ ਪਾਉਣਗੇ, ਫਿਰ ਵੀ ਇਹਦਾ ਜੂਸ ਜਿਹੜਾ ਉਹ ਉਹਨਾਂ ਵਾਸਤੇ ਵਰਦਾਨ ਸਾਬਤ ਹੋਏਗਾ। ਅਗਰ ਤੁਸੀਂ 70 ਤੋਂ 80 ਆਮਲੇ ਖਾਂਦੇ ਹੋ, ਤਾਂ ਇਸਦਾ ਇੱਕ ਚਮਚਾ ਜੂਸ ਦੇ ਬਰਾਬਰ ਹੈ। ਤੇ ਇਸ ਤੋਂ ਇਲਾਵਾ ਅਗਰ 20-25 ਅਨਾਰ ਖਾਂਦੇ ਹੋ, ਤਾਂ ਇਸਦਾ ਇੱਕ ਚਮਚਾ ਵੀ ਉਸ ਦੇ ਬਰਾਬਰ ਕਾਰਗਰ ਸਿੱਧ ਹੋ ਸਕਦਾ ਹੈ। ਜੂਸ ਜਿਹੜਾ ਗਰਮ ਪਾਣੀ ਦੇ ਨਾਲ ਹੀ ਲੈਣਾ ਹੈ। ਬਾਕੀ ਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਨੇ, ਡਾਰਕ ਸਰਕਲ ਹੈ ਅੱਖਾਂ ਦੇ ਨੀਚੇ, ਤੇ ਤੁਸੀਂ ਇਸ ਦਾ ਸੇਵਨ ਜਿਹੜਾ ਉਹ ਸ਼ੁਰੂ ਕਰ ਦਿਓ। ਬਾਕੀ ਇਸ ਤੋਂ ਇਲਾਵਾ ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ, ਤੁਹਾਡੇ ਮੋਢੇ ਦਰਦ ਕਰਦੇ ਹਨ, ਲੱਕ ਦਰਦ ਹੈ, ਪੈਰਾਂ 'ਚ ਸੋਜ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰੋ। ਅਗਰ ਅੱਖਾਂ ਦੀ ਰੋਸ਼ਨੀ ਘੱਟ ਹੈ ਤੇ ਪੇਟ ਖਰਾਬ ਰਹਿੰਦਾ ਵਾ, ਗੈਸ ਹੈ, ਜਲਨ ਹੈ, ਬਦਹਜ਼ਮੀ ਹੈ, ਤੁਸੀਂ ਇਹਦਾ ਸੇਵਨ ਜ਼ਰੂਰ ਕਰੋ। ਇਸ ਤੋਂ ਇਲਾਵਾ ਅਗਰ ਜੇ ਤੁਹਾਡਾ BP ਵੱਧਦਾ ਜਾਂ ਘਟਦਾ ਵਾ, ਤਾਂ ਤੁਸੀਂ ਇਸ ਨੂੰ ਇਸਤੇਮਾਲ ਜ਼ਰੂਰ ਕਰੋ। ਖੱਟੇ ਡਕਾਰ, ਜਲਨ ਤੇ ਬਦਹਜ਼ਮੀ ਵਾਸਤੇ ਬਹੁਤ ਹੀ ਵਧੀਆ ਜੂਸ ਹੈ। ਇਸ ਵਿੱਚ ਵਿਟਾਮਿਨ ਸੀ ਹੁੰਦਾ ਹੈ। ਬਾਕੀ ਫੈਟੀ ਲੀਵਰ ਵਾਲਿਆਂ ਵਾਸਤੇ ਬਹੁਤ ਹੀ ਇਹ ਵਧੀਆ ਹੈ। ਚਮੜੀ ਦੇ ਰੋਗਾਂ ਵਾਸਤੇ ਬਹੁਤ ਹੀ ਵਧੀਆ ਜੂਸ ਹੈ। ਦੁਨੀਆ ਵਿੱਚ ਸਭ ਤੋਂ ਤਾਕਤਵਰ ਜੂਸ ਇਸ ਨੂੰ ਹੀ ਕਿਹਾ ਗਿਆ ਹੈ। ਬਾਕੀ ਜਿਨ੍ਹਾਂ ਨੂੰ ਮਾਨਸਿਕ ਤਣਾਅ ਰਹਿੰਦਾ ਤੇ ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ। ਬਾਕੀ ਇਸ ਤੋਂ ਇਲਾਵਾ ਇਸ ਦੀਆਂ ਪੱਤੀਆਂ, ਜੜ੍ਹ, ਫੁੱਲ ਤੇ ਫਲ, ਇਹ ਪਾਊਡਰ ਬਣਾ ਕੇ ਵੀ ਕੰਮ ਆ ਸਕਦਾ ਹੈ। ਤੇ ਤੁਸੀਂ ਇਸ ਨੂੰ ਇੱਕ ਵਾਰੀ ਇਸਤੇਮਾਲ ਕਰਕੇ ਦੇਖੋ। ਬਾਕੀ 90% ਜਿਹੜੇ ਆ ਨਾ ਲੋਕ ਇਸ ਨੂੰ ਨਹੀਂ ਜਾਣਦੇ ਵੀ ਇਹ ਕਿਸ ਤਰ੍ਹਾਂ ਦਾ ਹੁੰਦਾ ਹੈ। ਤੇ ਇਸ ਦਾ ਇਸਤੇਮਾਲ ਕਰਨ ਨਾਲ ਤੁਹਾਡੇ ਤੇ ਦੁਬਾਰਾ ਜਵਾਨੀ ਆ ਜਾਏਗੀ। ਤੇ ਤੁਸੀਂ ਇਸ ਨੂੰ ਹੋ ਸਕੇ ਤਾਂ ਵੱਧ ਤੋਂ ਵੱਧ ਇਹਦਾ ਸੇਵਨ ਕਰੋ। ਇੱਕ ਵਾਰੀ ਕਰਕੇ ਦੇਖੋ, ਤੁਹਾਨੂੰ ਇਹਦਾ ਫਾਇਦਾ ਹੋਏਗਾ। ਸਤਿ ਸ਼੍ਰੀ ਅਕਾਲ।